ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕਿਰਤੋਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਨਿੱਕੀ ਕਿਰਤੋਵਾਲ ਅੱਜ ਦੋਸਤੋ ਪਹੁੰਚੇ ਆ, ਵੱਡੀ ਕਿਰਤੋਵਾਲ ਥੋੜੀ ਦੂਰੀ ਤੇ ਆ। ਹਰੀਕੇ ਪੱਤਣ ਤੋਂ ਕੋਈ 5-4 ਕਿਲੋਮੀਟਰ ਦੀ ਦੂਰੀ ਆ ਸਾਰੀ। ਸੋ ਜਿਹੜੀ ਸੜਕ ਤਕਰੀਬਨ ਹਰੀਕੇ ਪੱਤਣ ਤੋਂ ਜਦੋਂ ਆਪਾਂ ਬਿਲਕੁਲ ਪੱਟੀ ਮੋੜ ਚਾਹੇ ਖੇਮਕਰਨ ਵਾਲੀ ਸੜਕ ਆਉਣੇ ਆ, ਤਾਂ 2 2.5 3 ਕਿਲੋਮੀਟਰ ਤੇ ਇੱਕ ਸੜਕ ਨਿਕਲਦੀ ਹੈ ਜਿਹੜੀ ਵੱਡੇ ਸਭਰਾ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਪਿੰਡ ਆਉਂਦਾ ਛੋਟੀ ਕਿਰਤੋਵਾਲ ਤੇ ਲਾਡੀ ਵੀਰ ਦੇ ਕੋਲ ਆਇਆ ਦੋਸਤੋ। ਇਸ ਫਾਰਮ ਤੋਂ ਪਹਿਲਾਂ ਵੀ ਆਪਾਂ ਬਹੁਤ ਸਾਰੇ ਪਸ਼ੂ ਤੁਹਾਨੂੰ ਦਿਖਾਏ ਆ, ਇੱਕ ਦੋ ਵੀਡੀਓ ਪਹਿਲਾਂ ਵੀ ਆਪਾਂ ਕਵਰ ਕੀਤੀਆਂ ਸੀ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਦੋ ਹੀ ਐਨੀਮਲ ਤੁਹਾਨੂੰ ਦਿਖਾਉਣੇ ਆ। ਇੱਕ ਕਾਫੀ ਚੰਗੀ ਵੱਡੀ ਝੋਟੀ ਦਿਖਾਵਾਂਗੇ ਭਰਾਵਾਂ ਨੂੰ, ਮੁਰਾ ਬਰੀਡ ਦੇ ਵਿੱਚ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ, ਮਗਰ ਕੱਟਾ ਮੇਲ ਕਾਫ ਆ। ਸੋ ਤਕਰੀਬਨ ਕੋਈ 15 14 ਸੇਰੀ ਇਹ ਝੋਟੀ ਦਿਖਾਵਾਂਗੇ। ਇੱਕ ਨੀਲੀ ਰਾਵੀ ਦੀ ਤੁਹਾਨੂੰ ਆਪਾਂ ਮੱਝ ਦਿਖਾ ਦਿਆਂਗੇ, ਬਿਲਕੁਲ ਟੇਢੇ ਪਾਸੇ ਵੱਲ ਕੱਟ, ਜਿਹੜਾ ਆਂਦੇ ਵੀ ਮਿਲਦਾ ਬੜਾ ਘੱਟ, ਠੀਕ ਆ ਜੀ। ਸੋ ਸੂਬਿਆਂ ਦੇ ਵਿੱਚ ਕਿੰਨਵਾਂ ਸੂਆ ਸੂਣ ਵਾਲੀ ਆ, ਕਿੰਨੇ ਕੁ ਦਿਨ ਹਜੇ ਬਾਕੀ ਆ, ਪ੍ਰੋਪਰ ਡਿਟੇਲ 'ਚ ਚੱਲਾਂਗੇ। ਬਾਕੀ ਮੇਰਾ ਫਾਰਮਰ ਭਰਾ ਕੋਈ ਵੀ ਖਰੀਦਦਾਰੀ ਕਰਨ ਆ ਰਿਹਾ, ਠੀਕ ਆ ਜੀ, ਆਪਣੀ ਦੋ ਟਾਈਮ ਚੋਕੇ, ਤਿੰਨ ਟਾਈਮ ਚੋਕੇ ਤਸੱਲੀ ਕਰਨਾ ਤੁਹਾਡਾ ਹੱਕ ਬਣਦਾ। ਜਿਹੜੇ ਪਸ਼ੂ ਆਪਾਂ ਸੋਏ ਸਵਾਏ ਦਿਖਾਉਣੇ ਆ ਤੁਹਾਨੂੰ। ਸੋ ਗੱਬਣ ਮੱਝ ਆਪਣੀ ਟਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਕੇ ਲੈ ਕੇ ਜਾਓ। ਸੋ ਤਰੀਕ ਅੱਜ 21 ਸਤੰਬਰ, ਸਮਾਂ ਕੋਈ ਮਾਰਨਿੰਗ ਦੇ 10 ਕੁ ਵਜੇ ਦਾ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਲਾਡੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ।
ਲੈ ਵੀ, ਹੋਰ ਭਾਜੀ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ ਲਾਡੀ, ਠੀਕ ਠਾਕ ਵੀਰੇ। ਲਾਡੀ, ਉਦੋਂ ਆਪਾਂ ਵੀਰੇ ਉਦੋਂ ਵੀ ਪਸ਼ੂ ਦਿਖਾਏ ਸੀ ਪੰਜ ਚਾਰ ਕ ਆਪਣੇ ਘਰੋਂ।
ਹਾਂਜੀ ਹਾਂਜੀ।
ਮਾਲ ਤਕਰੀਬਨ ਸੇਲ ਹੋ ਗਿਆ ਸੀ ਤੇ ਹਾਂ ਉਸ ਤੋਂ ਬਾਅਦ ਮਾਲ ਇਸੇ ਤਰ੍ਹਾਂ ਤਕਰੀਬਨ ਕੋਈ ਦੋ ਚਾਰ ਨਗ ਆਉਂਦੇ ਰਹੇ, ਸਬੱਬ ਬਣਦਾ ਰਿਹਾ ਵਿੱਚ, ਫਿਰ ਮੈਨੂੰ ਤਾਂ ਵੀ ਟਲ ਟੁਲ ਜਾਂਦਾ ਰਿਹਾ ਕੰਮ, ਵੇਖ ਜਾਂਦੇ ਰਹੇ ਪਸ਼ੂ।
ਓਏ 2 ਘੰਟੇ ਤਿੰਨਾਂ ਜੀ ਬਸ, ਹਾਂਜੀ ਹੋ ਗਿਆ ਜੀ। ਆਉਂਦੇ ਨਾਲ ਤੁਸੀਂ ਲੇਟ ਹੋ ਜਾਂਦੇ ਰਹੇ ਕਿਸੇ ਲਈ, ਤੁਹਾਡਾ ਨਹੀਂ ਟਾਈਮ ਲੱਗਦਾ ਰਿਹਾ ਤੇ ਫਿਰ ਚਲੋ ਉਦਾਂ ਦੇਣੇ ਦੂਣੇ ਫਿਰ ਦੇ ਦਈਦੇ ਇਦਾਂ ਹੀ।
ਅੱਛਾ ਅੱਛਾ, ਠੀਕ ਆ,
ਹਾਂਜੀ ਤੇ
ਹਾਂ ਠੀਕ ਆ, ਠੀਕ ਆ। ਤੇ ਲਾਡੀ, ਇੱਕ ਤਾਂ ਝੋਟੀ ਵੀਰ ਵੱਡੀ ਆ ਗਈ ਆਪਣੇ ਕੋਲ ਹਨਾ, ਤੇ ਮੈਨੂੰ ਲੱਗਦਾ ਵੀ ਤੁਸੀਂ ਵੀ ਦੱਸਣ ਡਿਆ ਵੀ ਚੰਗੀ ਓਟ ਤੇ ਆ, ਵੀ 14 15 15 ਕਿਲੋ ਦੀ ਓਟ ਤੇ ਆਈ ਆ।
ਹਾਂਜੀ ਮੈਂ ਨਾ ਵੇਖ ਲਓ ਵੀ ਆ ਕਿੱਥੇ ਹੈਗੀ ਜੇ, ਹਾਈਟ ਕੱਦ ਪੂਰਾ ਓਕੇ ਆ, ਵੱਡੀ ਆ।
ਮਾਰੋ ਜਾਤ ਜੇ ਫਿਰ ਇਧਰਲੇ ਪਾਸੇ ਪੁੱਤ ਵਿਖਾ ਦੀ, ਇਧਰੋਂ ਵਿਖਾ ਦੇ ਤਸੱਲੀ ਦੇ ਨਾਲ, ਇਧਰੋਂ ਦਿਖਾ ਦੇ, ਆਹ ਦਿਖਾਓ।
ਹਾਂ ਇਧਰੋਂ ਦਿਖਾ ਦੂੰ ਮੈਂ।
ਸੋ ਆਰਡਰ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਵੱਡੇ ਕੱਦ ਹਾਈਟ ਦੇ ਵਿੱਚ ਆ, ਸਿੰਗਲ ਹੱਡੀ ਆ, ਬਿਲਕੁਲ ਪਤਲਾ ਪਿੰਡਾ, ਠੀਕ ਆ ਜੀ। ਤੇ ਲਾਡੀ, ਜੇਕਰ ਇਹਦੀ ਗੱਲ ਕਰੀਏ ਸੂਣ ਦੀ, ਅੱਜ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ? ਕੱਲ ਦੀ ਸੂਈ ਕਿ ਰਾਤੀ ਸੂਈ ਆ?
ਆ ਕੱਲ ਸੂਈ ਹੈ 11 ਵਜੇ।
11 ਵਜੇ ਕੱਲ ਦੀ।
ਹਾਂਜੀ, ਸੂਆ ਦੂਜਾ।
ਸੂਆ ਕਿੰਨਵਾਂ ਹੋ ਗਈ ਹੈ? ਲਓ ਜੀ, ਦੂਜਾ ਸੂਆ, ਕੱਲ ਦੀ ਸੂਈ ਹੈ, ਠੀਕ ਆ। ਤੇ ਮਗਰ ਕੱਟਾ ਆ ਗਿਆ ਮੇਲ। ਲਓ ਜੀ, ਮਗਰ ਕੱਟਾ ਮੇਲ ਕਾਫ ਆ ਗਿਆ। ਤੇ ਦੋ ਕੁ ਚਵਾਈਆਂ ਕਰ ਲਈਆਂ ਇਹਦੀਆਂ ਆਪਾਂ।
ਹਾਂਜੀ ਦੋ ਕਰ ਲਿਆ। ਹੁਣ ਸਵੇਰੇ ਵੀ ਨਾ ਥੱਲੇ ਜ਼ਿਆਦਾ ਹੀ ਬਹਿਣਾ ਬੂਣਾ ਔਖਾ, ਫਿਰ ਸਵੇਰੇ ਵੀ 4-5 ਕਿਲੋ ਚੋਲਿਆ ਦੁੱਧ ਤੇ ਨਾਲ ਬੱਚੇ ਨੂੰ ਪਿਆਇਆ।
ਆਹ
ਫਿਰ ਹੁਣ ਤੁਹਾਨੂੰ ਪਤਾ ਟਾਈਮ ਕਿੰਨਾ ਆ ਗਿਆ ਤੇ ਫਿਰ ਤੁਹਾਨੂੰ ਵੇਟ ਕਰਨੀ ਪੈਣੀ ਔਖੀ ਸੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਮਾਰਨਿੰਗ ਵੀ ਚਵਾਈ ਕਰ ਦਿੱਤੀ ਆ, ਠੀਕ ਆ।
ਮਾਰਨਿੰਗ ਚਵਾਈ ਕਰਤੀ ਇੱਕ ਨਾ। ਹਾਂਜੀ
ਸੋ ਮਾਰਨਿੰਗ ਵੀ ਇਹਦੀ ਦੋਸਤੋ ਚਵਾਈ ਕਰ ਦਿੱਤੀ ਆ।
ਤੇ ਕੱਲ ਦੀ ਸੂਈ ਹੈ, ਮਗਰ ਕੱਟਾ, ਕੱਟਾ ਵੀ ਬੜਾ ਜੰਮਿਆ ਪਲਿਆ ਦਿੱਤਾ ਕਰਮ ਵਾਲੀ ਨੇ, ਪੂਰਾ ਵਜਨ weight ਦੇ ਵਿੱਚ ਹੈ ਕੱਟਾ। ਤੇ ਦੂਜਾ ਸੂਆ ਝੋਟੀ ਵੀਰ ਦੱਸ ਰਿਹਾ ਵੀ ਦੂਜਾ ਸੂਆ। ਜਸ਼ਨ, ਇੱਥੋਂ ਪੁੱਤ ਮਾਰ ਕੇ ਕੈਮਰਾ ਦਿਖਾ ਇੱਕ ਵਾਰੀ ਚੰਗੀ ਤਸੱਲੀ ਨਾਲ ਇੱਕ ਬਹਿਣੀ ਵਾਲੇ ਪਾਸਿਓਂ। ਤੇ ਇਹ ਲਾਡੀ ਤੁਸੀਂ ਦੱਸਿਆ ਵੀ ਆਪਣੇ ਕੋਈ ਲਿਹਾਜੀ ਭਿਆਜੀ ਬੰਦਿਆਂ ਤੋਂ ਆਈ ਆ, ਕੋਈ ਪਿਛਲੇ ਸੂਏ ਦਾ ਦੁੱਧ ਜਾਂ ਰਿਕਾਰਡ ਦਾ ਕੋਈ ਪਤਾ ਕਿੰਨਾ ਕੁ ਚੋਂਦੀ ਰਹੀ ਹੈ?
ਹਾਂਜੀ, ਪਿਛਲੇ ਸੂਏ ਨੇ ਪਹਿਲੇ ਸੂਏ 12 ਕਿਲੋ ਦਿੱਤਾ ਵਾ ਤੇ ਹੁਣ ਆਪਾਂ 15-16 ਕਿਲੋ ਦੀ ਗਾਰੰਟੀ ਦੇ ਦਾਂਗੇ।
ਆਹ
ਕੋਈ ਭੈਣ ਭਰਾ ਖੜਦਾ ਆਪਣੇ ਕੋਲੇ ਤੇ ਆਪਾਂ ਗਾਰੰਟੀ ਦੇ ਦਾਂਗੇ।
ਠੀਕ ਆ ਜੀ, ਠੀਕ ਆ।
15 ਕਿਲੋ ਦੇ ਪੱਕਾ ਹੀ ਗਾਰੰਟੀ ਆਪਣੀ ਹੈਗੀ ਆ, ਕੋਈ ਇਹ ਨਾ ਕਹੂਗਾ ਕਿ ਘੱਟ ਕੱਢਿਆ ਦੁੱਧ।
ਹੂੰ ਹੂੰ ਬਾਕੀ ਚੋਣ ਚਵਾ ਦੀਆਂ ਪੂਰੀ ਓਕੇ ਨਿਕਲੀ ਆ।
ਮੈਂ ਨਾ ਓਕੇ ਪੋਲੀ ਧਾਰ।
ਠੀਕ ਆ, ਉਧਰਲੇ ਪਾਸੋਂ ਹਿੱਕ ਦੇ ਜੇ ਮਾੜਾ ਜਿਹਾ ਲਾਡੀ, ਪਰਲੇ ਪਾਸੋਂ ਹਿੱਕ ਤੋਂ ਵੀਰ।
ਹਾਂਜੀ,
ਸੋ ਬਾਕੀ ਦੋਸਤੋ ਢਾਂਚਾ ਬਹੁਤ ਚੰਗਾ, ਬੇਲ ਬੂਲ ਚੰਗੀ ਸਪੈਸ਼ਲ ਆ, ਕੱਦ ਵੱਡਾ, ਆਰਡਰ ਊਡਰ ਦੀ ਕੁਆਲਿਟੀ ਚੰਗੀ ਹੈ। ਬਾਕੀ ਨਾਰਮਲੀ ਸਾਰੇ ਭਰਾਵਾਂ ਨੇ ਇੱਥੋਂ ਆਈਡੀਆ ਲਾ ਲੈਣਾ ਹੁੰਦਾ ਚੀਜ਼ ਵੇਖਦੇ ਆ ਸਾਰੀ। ਇੱਧਰ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਦਿੰਦੇ ਆ ਬੇਨਸ ਬੂਨਸ, ਨਾੜ ਜਿਹੜੀ ਮਿਲਕ ਨਾੜ ਜਿਹਨੂੰ ਆਪਾਂ ਕਹਿ ਦਿੰਦੇ ਆ, ਮੋਟੀ ਆ।
ਪੱਧਰਾ ਨਾੜ ਨੂੜ ਚੰਗੀ ਹੈਗੀ ਬਹਾਨੇ ਦੇ।
ਅੱਗੋਂ ਸਟਾਰਟਿੰਗ ਆ ਬਿਲਕੁਲ ਧੁੰਨ ਵਾਲੀ ਸਾਈਡ ਤੋਂ, ਤੁਸੀਂ ਵੇਖੋਗੇ ਕਿੱਥੋਂ ਸਟਾਰਟ ਹੁੰਦੀ ਕਰਮਾਂ ਵਾਲੀ। ਇੱਧਰ ਬੈਕ ਸਾਈਡ ਸਾਰ ਨਾਲ ਲੇਵਾ ਬਣਾਈ ਫਿਰਦੀ ਹੈ, ਠੀਕ ਹੈ ਜੀ। ਸੋ ਚਾਹੇ ਕੋਈ ਇਹਨੂੰ ਕਿਸ਼ਤੀ ਲੇਵਾ ਮੰਨ ਲੇ, ਚਾਹੇ ਇਹਨੂੰ ਬਿਲਕੁਲ ਤੀਰ ਕਮਾਨ ਟਾਈਪ ਲੇਵਾ ਮੰਨ ਲੇ, ਬਹੁਤ ਵਧੀਆ ਚੰਗਾ ਲੇਵਾ, ਵੱਡੇ ਕੱਦ ਕਾਠ ਦੇ ਵਿੱਚ ਆ। ਖੋਲ ਕੇ ਇੱਕ ਵਾਰੀ ਤੋੜ ਕੇ ਤੁਹਾਨੂੰ ਆਪਾਂ ਦਿਖਾਉਣੇ ਆ ਤਸੱਲੀ ਦੇ ਨਾਲ। ਹੱਬ ਹੁੱਬ ਬਹੁਤ ਹੀ ਜ਼ਿਆਦਾ ਚੰਗੀ ਹੈ ਕਰਮਾਂ ਵਾਲੀ ਦੀ, ਠੀਕ ਹੈ ਜੀ। ਸੋ ਇਹ ਚਵਾਜੇ 14, ਚਵਾਜੇ 15, ਬਾਕੀ ਜਿਹੋ ਜੀ ਮੇਰੇ ਫਾਰਮਰ ਭਰਾ ਦੀ ਸੇਵਾ ਰਹੀ। ਸੋ ਚੰਗੇ ਐਨੀਮਲ ਤੋਂ ਚੰਗੇ ਦੁਧਾਰੂ ਪਸ਼ੂ ਤੋਂ ਦੁੱਧ ਲੈ ਸਕਦੇ ਜੇ।
ਆਹ ਮੜਾ ਔਲ ਕਰਦੀ ਮੜੀ ਆ ਧਲਿਆਰੇ ਤੋਂ ਸੰਗਲ ਹੀ ਪਹਿਲਾਂ ਆਹ ਮੜੀ ਤੇ ਹਿੱਕ ਦੇ ਮਗਰੋਂ।
ਆ ਧਲਿਆਰਾ ਪਾਇਆ ਨਹੀਂ ਕਦੀ। ਹਾਂ ਬਿਲਕੁਲ। ਆ ਲਓ ਜੀ, ਆ ਲਓ ਜੀ, ਦਿਖਾਓ ਮਾੜਾ ਜਿਹਾ ਜਸ਼ਨ ਚੰਗੀ ਤਸੱਲੀ ਦੇ ਨਾਲ। ਤੇ ਲਾਡੀ ਆਪਣੇ ਕੋਲ ਹੀ ਸੂਈ ਹੈ, ਜੇਰ ਜੂਰ ਪਾਤੀ ਸੀ ਪ੍ਰੋਪਰ ਇਹਨੇ?
ਮੈਂ ਨਾ ਜੇਰ ਪ੍ਰੋਪਰ ਹੈਗੀ, ਆਪਣੇ ਕੋਲੇ ਵੀਡੀਓ ਹੈਗੀ ਜੇਰ ਦੀ, ਕੋਈ ਭੈਣ ਭਰਾ ਮੰਗਦਾ ਨਾ ਕੋਈ ਜੇਰ ਦੀ ਵੀਡੀਓ, ਪ੍ਰੋਪਰ ਓਕੇ ਕੰਮ।
ਠੀਕ ਆ। ਹਾਂ,
ਹਾਂਜੀ,
ਸੋ ਵਜਨ ਵਜੂਦ ਪੂਰਾ, ਠੀਕ ਆ ਜੀ, ਝੋਟੀ ਦਾ ਵਜਨ ਲੋਡ ਕਰਮ ਵਾਲੀ ਨੂੰ ਬਹੁਤ ਆ। ਬਾਕੀ ਪਸੰਦ ਆਊਗੀ ਆਪਣੇ ਭਰਾਵਾਂ ਨੂੰ। ਆ ਦੇਖੋ, ਆ ਦੇਖੋ, ਆ
ਸੀਲ ਠੰਡੀ, ਕੋਈ ਚੱਕਰ ਨਹੀਂ ਸੰਧੂ ਸਾਹਿਬ, ਓਕੇ ਆ।
ਬਹੁਤ ਵਧੀਆ।
ਹਾਂਜੀ,
ਲਾਡੀ ਵੀਰੇ ਕੀ ਡਿਮਾਂਡ, ਕੀ ਮੁੱਲ ਕਰਦੇ ਆ ਇਸ ਝੋਟੀ ਦਾ?
ਡਿਮਾਂਡ ਤੇ ਚਲੋ ਜਿੰਨੀ ਮਰਜ਼ੀ ਕਰ ਲਈਏ, 1.25 ਚੋਂ ਛੋਟ ਛੱਪਾ ਕਰਦਾ ਜਾਂ ਨਾ ਕਰਦਾ।
1.25 ਚੋਂ ਕਿੰਨਾ ਕੁ ਛੋਟ ਛੱਪਾ ਹੋ ਜਾਊਗਾ?
ਹਜ਼ਾਰ ਕਰ ਦਾਂਗੇ।
ਯਾਰ 1.24 ਦੀ।
ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ, 1.23 ਦੀ ਪੱਕੀ ਹਾਂ ਨਾ ਦੇ ਦਾਂਗੇ।
ਬਾਕੀ ਹੱਥ ਰੱਖਦੀ ਝੋਟੀ 1.23 ਦੀ।
ਹਾਂਜੀ, ਮੁੱਲ ਤੁਹਾਨੂੰ ਵੀਡੀਓ ਵੇਂਦੇ ਰਹਿੰਦੇ ਜੇ, ਮੁੱਲ ਤੁਹਾਨੂੰ ਵੀ ਪਤਾ ਹੈ 35 1 35 1 40 ਕਰੀ ਜਾਂਦੇ ਏਡੀਆਂ ਝੋਟੀਆਂ ਦਾ, ਤੇ ਆਪਾਂ 1.23 ਦੀ ਜਿਹੜੀ ਹਾਂ ਨਾ ਦੇਣੀ ਆ ਬਸ।
ਬਾਕੀ ਪੂਰੀ ਵਧੀਆ ਚੰਗੀ ਝੋਟੀ ਆ। ਹਾਂ ਬਿਲਕੁਲ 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 ਪਤਲੇ ਪਿੰਡੇ ਦੀ ਝੋਟੀ ਹੈ, ਠੀਕ ਆ ਜੀ।
ਹਾਂਜੀ ਹਾਂਜੀ,
ਆਰਡਰ ਕੁਆਲਿਟੀ ਤੁਹਾਨੂੰ ਦਿਖਾ ਦਿੱਤੀ ਹੈ, ਚੋਣ ਚਵਾ ਦੀ ਚੰਗੀ ਆ।
ਉਹ ਕੋਈ ਭੈਣ ਭਰਾ ਵੇ ਕੋਈ ਨਹੀਂ, ਆਪਣੇ ਕੋਲੋਂ ਚੋ ਕੇ ਤਸੱਲੀ ਕਰਕੇ ਖੜਿਆ ਚੰਗੀ ਤਰ੍ਹਾਂ।
15 14 14 ਲੀਟਰ ਕਿਤੇ ਨਹੀਂ ਗਿਆ ਦੁੱਧ, ਠੀਕ। ਹਾਂ ਬਿਲਕੁਲ।
ਹਾਂਜੀ,
ਸੋ ਸਕੀਨ ਵੀ ਪੂਰੀ ਆ, ਬਾਕੀ ਦੁਧਾਰੂ ਝੋਟੀ ਆ। ਬਾਕੀ 1,23,000 ਦੀ ਅੱਜ ਆਪਣੇ ਭਰਾਵਾਂ ਨੂੰ ਮਿਲ ਜੂਗੀ। ਜਸ਼ਨ ਇੱਧਰ ਪਾਸੇ ਕੋਈ ਫਿਰ ਦਿਖਾ ਦੇ, ਇੱਧਰਲੇ ਪਾਸੇ।
ਆਹ ਦੇਖੋ, ਠੀਕ ਆ ਜੀ। ਸੋ ਬਹੁਤ ਸੋਹਣਾ ਵਖਾਲਾ, ਦੱਖ ਦੁੱਖ ਚੰਗੀ ਆ, ਸੋ ਚੰਗੀ ਉਮੀਦ ਕਰ ਸਕਦੇ ਆ ਆਪਾਂ ਝੋਟੀ ਤੋਂ, ਠੀਕ ਆ ਜੀ, ਕੋਈ ਗੱਲ ਨਹੀਂ। ਤੇ ਬਾਕੀ ਆਹ ਸਿੰਗ ਦੀ ਬਣਤਰ ਆ, ਬਿਲਕੁਲ ਛੋਟਾ ਸਿੰਗ ਆ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਲਾਡੀ ਸੈਕਿੰਡ ਨੰਬਰ ਤੇ ਆ ਆਪਣੇ ਕੋਲ ਮੱਝ ਆ ਗਈ ਵੀਰ ਨੀਲੀ ਰਾਵੀ ਦੀ, ਠੀਕ ਆ।
ਹਾਂਜੀ,
ਤੇ ਕਿੰਨਵਾਂ ਸੂਆ ਸੂਣ ਨੂੰ ਜਾ ਰਹੀ ਅੱਗੇ?
ਇਹ ਹੁਣ ਕੋਈ ਜਿੰਨਾ ਮਰਜ਼ੀ ਲਾ ਲੇ, ਤੀਜੇ ਸੂਏ ਸੂਗੀ।
ਹਾਂ, ਤੀਜਾ ਸੂਆ।
ਹਾਂਜੀ,
ਲਓ ਵੀ ਤੀਜਾ ਸੂਆ ਦੋਸਤੋ ਮੱਝ ਨੇ ਸੂਣਾ, ਭਾਵੇਂ ਮੇਰਾ ਵੀਰ ਅੱਗੇ ਚੌਥਾ ਮੰਨੇ ਤੀਜਾ ਮੰਨੇ, ਪਰ ਤੀਜਾ ਸੂਆ ਵੀਰ ਨੇ ਸ਼ਾਇਦ ਅੱਗੋਂ ਜਿਹੋ ਜਿਹੀ ਘਰ ਵਾਲੇ ਜਾਣਕਾਰੀ ਦਿੰਦੇ ਆ।
ਉਹ ਆਪਦੀ ਸੋਚ ਨਾਲ ਕੋਈ ਭੈਣ ਭਰਾ ਕੋਈ ਜਿੰਨਾ ਮਰਜ਼ੀ ਲਾ ਲੇ ਜੇ।
ਹਾਂ,
ਹਾਂਜੀ, ਦਿਨ ਹਫਤਾ ਲੈ ਜੂ, 8 ਲੈ ਜੂ ਦਿਨ, 7-8 ਦਿਨ ਇਹਦੇ ਲੈ ਜਾਣੇ ਹਲੇ।
ਦਿਨ ਕਿੰਨੇ ਕੁ ਲੈਂਦੀ ਆ? ਠੀਕ ਆ ਜੀ। ਲਓ ਵੀ 8-7 ਦਿਨ ਹਜੇ ਦੋਸਤੋ ਬਾਕੀ ਆ।
ਹਾਂਜੀ,
ਬਾਕੀ ਹਫਤਾ ਕੁ ਦਾ ਗੇੜ ਮੰਨ ਕੇ ਮੇਰਾ ਵੀਰ ਕੋਈ ਵੀ ਸੌਦਾ ਕਰ ਲਿਓ, ਠੀਕ ਆ। ਹਫਤੇ ਕੁ ਦਾ ਗੇੜ ਮੰਨ ਕੇ ਸੌਦਾ ਕਰਿਆ ਜੇ। ਟੇਢੇ ਪਾਸੇ ਵੱਲ ਕੱਟ ਆ ਗਿਆ, ਇਧਰ ਸੱਜੇ ਪਾਸੇ ਵੱਲ ਕੱਟ ਵਿਖਾ ਦਿਆ ਜੇ। ਇੱਕ ਅੱਖ ਬਿੱਲੀ ਮਣਕੀ ਹੈ ਤੇ ਇੱਕ ਦੇ ਵਿੱਚ ਜਵਾਬ ਹੈਗਾ, ਠੀਕ ਆ ਜੀ। ਬਾਕੀ ਟੇਢੇ ਪਾਸੇ ਕੱਟ ਆ, ਬੱਚੇ ਬੁੱਚੇ ਲੈਣ ਵਾਸਤੇ ਵੀ ਚਲੋ ਮੱਝ ਚੰਗੀ ਆ। ਤੇ ਲਾਡੀ ਵੀਰੇ ਜੇ ਗੱਭਣ ਮੱਝ ਆ ਤੇ ਆਪਾਂ ਹਮੇਸ਼ਾ ਜ਼ਿਕਰ ਕਰ ਦਈਦਾ ਵੀ ਕਿਸੇ ਰਕਮ ਦੀ ਕੋਈ ਪਿੱਛੇ ਭਾਰ ਦੀ ਮੁਸ਼ਕਲ ਤੇ ਨਹੀਂ ਹੈਗੀ।
ਨਾ ਨਾ, ਆਪਣੇ ਕੋਲੇ ਕੋਈ ਭੈਣ ਭਰਾ ਆਖੇ ਨਾ ਬੈਠੀ ਦੀ ਵੀਡੀਓ ਆਪਾਂ ਪਾ ਦਾਂਗੇ।
ਆ
ਹਾਂ, ਪੂਰੀ ਤਸੱਲੀ ਕਰਕੇ ਦਵਾਂਗੇ ਗੱਬਨ ਦੀ, ਇਹਦੀ ਕੋਈ ਪਿੱਛੇ ਦੀ ਕੋਈ ਫੁੱਲ ਗਰੰਟੀ ਆਪਣੀ।
ਠੀਕ ਆ ਜੀ।
ਹਾਂਜੀ ਹਾਂਜੀ,
ਲਓ ਵੀ ਕੋਈ ਕਿਸੇ ਰਕਮ ਦਾ ਪਿੱਛੇ ਭਾਰ ਦੀ ਮੁਸ਼ਕਲ ਨਹੀਂ।
ਕੋਈ ਥਣ ਸਾਰੇ ਕੁਝ ਓਕੇ ਆ, ਕਿਉਂਕਿ ਆਪਾਂ ਵਪਾਰੀ ਬੰਦੇ, ਆਪਾਂ ਨਾ ਵੇਖ ਕੇ ਡੰਗਰ ਲਿਆਉਣਾ ਹੁੰਦਾ ਸਾਫ਼।
ਆ ਆ ਬਿਲਕੁਲ ਬਿਲਕੁਲ।
ਹਾਂਜੀ, ਵੀ ਗਾਂਹ ਦੇਣਾ ਹੁੰਦਾ।
ਪਹਿਲਾਂ ਤਾਂ ਆਪਦੇ ਕਿੱਲੇ ਤੇ ਬੰਨਣਾ ਨਾ, ਇੱਥੋਂ ਤਸੱਲੀ ਕਰਾ ਕੇ ਤੋਰਨਾ।
ਹਾਂਜੀ, ਆਪਦੀ ਤਸੱਲੀ ਕਰਕੇ ਲਿਆਈ ਦੀ, ਉਹ ਜਿਹਾ ਡੰਗਰ ਲਿਆਈਦਾ ਨੀਗਾ ਮਾੜਾ।
ਬਿਲਕੁਲ ਜੀ ਬਿਲਕੁਲ। ਲੈ ਵੀ ਇਹਨੂੰ ਵੀ ਇੱਕ ਵਾਰੀ ਖੋਲ ਕੇ ਆਪਾਂ ਤੋਰ ਕੇ ਦਿਖਾਉਣੇ ਤੁਹਾਨੂੰ।
ਹਾਂਜੀ,
ਗੱਬਣ ਮੱਝ ਆ ਦੋਸਤੋ, ਟੁੱਕੀ ਆ, 6-7 ਕੁ ਦਿਨ ਦਾ ਆਈਡੀਆ ਆਇਆ ਵੀ 6-7 ਕੁ ਦਿਨ ਮੰਨ ਕੇ ਆਪਣਾ ਵੀਰ ਕੋਈ ਵੀ ਸੱਜਣ ਸੌਦਾ ਕਰ ਲੇ। ਬਾਕੀ ਵਜਨ ਲੋਡ ਤੁਹਾਡੇ ਸਾਹਮਣੇ ਆ, ਬਿਲਕੁਲ ਪਤਲਾ ਪਿੰਡਾ। ਸੋ ਨੀਲੀ ਰਾਵੀ ਦੇ ਵਿੱਚ ਇਹ ਮੱਝ ਆ ਗਈ ਆ, ਮਗਰਲੇ ਪੈਰ ਧੋਤੇ ਆ। ਹਮੇਸ਼ਾ ਹੀ ਆਪਾਂ ਜ਼ਿਆਦਾਤਰ ਪਸ਼ੂ ਦੇਖਦੇ ਆ ਵੀ ਜਦੋਂ ਟੇਢੇ ਪਾਸੇ ਵੱਲ ਕੱਟ ਆ ਜਾਂਦਾ, ਚਾਹੇ ਸੱਜੇ ਆ ਚਾਹੇ ਖੱਬੇ ਆ, ਤੇ ਮਗਰਲੇ ਪੈਰਾਂ ਤੇ ਜਵਾਬ, ਮਗਰਲੇ ਪੈਰਾਂ ਤੇ ਨਿਸ਼ਾਨੀਆਂ ਆਉਂਦੀਆਂ। ਕਈ ਵਾਰ ਅਗਲੇ ਪੈਰਾਂ ਤੇ ਨਿਸ਼ਾਨੀਆਂ ਬਹੁਤ ਘੱਟ ਵੇਖਣ ਦੇ ਵਿੱਚ ਮਿਲਦੀਆਂ ਰਹੀਆਂ ਨੇ ਸ਼ੁਰੂ ਤੋਂ। ਅਡਰ ਦੀ ਕੁਆਲਿਟੀ ਚੰਗੀ ਆ, ਮੁੱਠੀ ਵਾਲੀ ਥਣ ਕਰਮ ਵਾਲੀ ਨੂੰ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਵਾਧੇ ਵਾਲੀ ਗੱਲਬਾਤ ਇਹ ਆ ਵੀ ਚਲੋ ਕੋਈ ਬੱਚੇ ਭਰਾ ਮੇਰਾ ਕੋਈ ਸ਼ੌਂਕ ਰੱਖਦਾ ਵੀ ਇਹੋ ਜਿਹੇ ਪਸ਼ੂ ਦੇ ਵਿੱਚੋਂ ਬੱਚੇ ਲੈ ਲਈਏ ਚੰਗੇ, ਤੇ ਬੱਚੇ ਵੀ ਕਰਮ ਵਾਲੀ ਚੰਗੇ ਪਾ ਦੇਊਗੀ। ਇਸ ਵਾਰ ਵੀ ਜੇਕਰ ਕਿਸੇ ਨੀਲੀ ਰਾਵੀ ਮਾਲੀ ਤੋਂ ਬਣੀ ਹੋਈ ਤਾਂ ਬੱਚਾ ਇਸ ਵਾਰ ਵੀ ਚੰਗੇ ਪਾਉਣ ਦੀ ਸੰਭਾਵਨਾ। ਬਾਕੀ ਥਣ ਨਾ ਵੱਧ ਨਾ ਘੱਟ, ਤਕਰੀਬਨ ਮੁੱਠੀ ਮੁੱਠੀ ਦਾ ਥਣ ਆ, ਠੀਕ ਆ ਜੀ। ਆ ਜਾ, ਆ ਲਓ ਜੀ, ਆ ਦੇਖੋ, ਲੈ ਜਸ਼ਨ ਵਿਖਾ ਦੇ ਚੰਗੀ ਤਸੱਲੀ ਨਾਲ, ਠੀਕ ਆ।
ਸੀਲ ਸਾਲ ਵਧੀਆ ਵਧੀਆ ਓਕੇ, ਕੋਈ ਚੱਕਰ ਨਹੀਂ। ਅਗਲੇ ਪਾਸੋਂ ਮਾਰ ਦੋ, ਜਿਹੜਾ ਅਡਰ ਆਏ ਨੇ ਗਾਂ ਦੋਵਾਂ ਪਾਸੇ ਆ, ਅੱਗੇ ਵੀ ਓਨਾ ਪਿੱਛੇ ਵੀ ਉਹਨਾਂ।
ਹਾਂ ਠੀਕ ਆ,
ਹਾਲੇ 7-8 ਦਿਨ ਲੈ ਜੂਗੀ, ਹੋਰ ਬਣ ਜਾਣੀ, ਬਹੁਤ ਬਣੂਗੀ ਥੱਲਿਓਂ।
ਹਾਂ ਹਾਂ, ਲਓ ਵੀ, ਠੀਕ ਆ ਜੀ।
ਬਹੁਤ ਸੋਹਣਾ ਲੇਵਾ, ਟਿਕਾਣੇ ਤੇ ਲੇਵਾ, ਬੰਦ ਲੇਵੇ ਦੀ ਆ ਕਰਮਾਂ ਵਾਲੀ। ਬਾਕੀ ਸਾਰ ਨਾਲ ਹੀ ਲੇਵਾ ਬਣਾਊਗੀ ਬੈਕ ਸਾਈਡ ਤੋਂ ਵੀ। ਤੇ ਇਹ ਆਪਣੇ ਵੀਰ ਕਿੰਨੇ ਦੀ ਦੇ ਦਈਏ ਆਪਾਂ ਯੈਸ ਨੋ?
ਜੈਸ ਨੋ ਇਹ 85 ਦੀ ਦੇ ਦਾਂਗੇ ਜੀ।
85 ਦੀ।
ਜੈਸ ਨੋ ਜੇ ਬੱਸ ਚੋਂ ਕੋਈ ਛੋੜ ਛੱਪਾ ਹੋ ਜਾਊਗਾ ਮਾਨਤਾਨ, ਬਸ ਇੰਨਾ ਕੁ ਹੋਣਾ, ਕੋਈ ਜ਼ਿਆਦਾ ਨਹੀਂ।
ਹਾਂ, ਠੀਕ ਆ।
ਹਾਂਜੀ,
ਕੋਈ ਮਾਨਤਾਨ ਕੋਈ ਗੁੰਜਾਇਸ਼ ਹੈਗੀ ਤਾਂ ਮੌਕੇ ਤੇ ਦੱਸ ਦਈਏ ਯੈਸ।
ਕੋਈ ਨਹੀਂ, ਮੌਕੇ ਤੇ ਕੋਈ ਕਰਦਾ, ਕੋਈ ਭੈਣ ਭਰਾ ਦੂਰੋਂ ਨੇੜੇ ਆਊਗਾ, ਉਸ ਹਿਸਾਬ ਨਾਲ ਵੇਖ ਕੇ ਨਾ ਕਰਾਂਗੇ ਆਪਾਂ, ਕੋਈ ਗੱਲ ਨਹੀਂ ਕਰ ਦਾਂਗੇ।
ਠੀਕ ਆ, ਠੀਕ ਆ। ਲਓ ਵੀ 85,000 ਦੋਸਤੋ ਇਹਦਾ ਮੁੱਲ ਆ, ਲੈਣ ਦੇਣ, ਠੀਕ ਆ।
ਹਾਂਜੀ
ਬਾਕੀ ਫਿਰ ਵੀ ਮੇਰਾ ਭਰਾ ਜਿਹੜਾ ਵੀ ਕੋਈ ਫੋਨ ਲਾਉਂਦਾ, ਜਿਹੜਾ ਕੋਈ ਸੌਦਾ ਕਰਦਾ, ਉਹਨੇ ਆਪਦਾ ਵੀ ਬਿਲਕੁਲ ਜਿਹੜਾ ਰਾਂਝਾ ਰਾਜੀ ਕਰਨਾ ਹੁੰਦਾ, ਠੀਕ ਆ ਜੀ, ਵੀ ਅਗਲੇ ਨੂੰ ਹੁੰਦਾ ਵੀ ਕੋਈ 1500 ਆਪਾਂ ਵੀ ਛਡਾਈਏ।
ਹਾਂਜੀ, ਕੋਈ ਭੈਣ ਭਰਾ ਦੂਰ ਨੇੜਿਓਂ ਆ ਜਾਂਦਾ, ਕਿਰਾਏ ਕਰੂਏ ਦਾ ਹੀ ਕਹਿ ਦਿੰਦਾ ਮੈਨੂੰ ਜ਼ਿਆਦਾ ਪੈਂਦਾ ਜਾਂ ਕਿੱਦਾਂ ਕਿਵੇਂ ਆ, ਆਪਾਂ ਉਸ ਹਿਸਾਬ ਨਾਲ ਕਰਾਂਗੇ, ਕੋਈ ਨਹੀਂ ਮਾਨਤਾਨ ਕਰ ਦਾਂਗੇ।
ਹਾਂ ਹਾਂ ਹਾਂ, ਬਿਲਕੁਲ। ਨਹੀਂ ਨਹੀਂ, ਜ਼ਰੂਰ ਜ਼ਰੂਰ। ਸੋ ਮਾਨਤਾਨ ਕਰਕੇ ਦਿੱਤਾ ਜਾਊਗਾ ਇਹ ਵੀ ਜਾਨਵਰ ਤੁਹਾਨੂੰ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਸੋ ਨੀਲੀ ਰਾਵੀ ਦੀ ਮੱਝ ਸੀਗੀ, 85,000 ਦੇ ਵਿੱਚੋਂ ਮਾਨਤਾਨ ਹੋਊਗਾ ਖੁੱਲਾ ਡੁੱਲਾ। ਭਰਾ ਮੇਰੇ ਕਾਲ ਕਰਿਓ ਤੁਸੀਂ। ਇੱਧਰ ਇੱਕ ਝੋਟੀ ਦਿਖਾਤੀ ਆ ਤੁਹਾਨੂੰ ਵੱਡੀ, ਬਾਕੀ ਝੋਟੀ ਇਹ ਵੀ ਚੰਗੀ ਆ। ਜਿਹੜੇ ਮੇਰੇ ਵੀਰ ਕੋਈ 14-15 ਕਿਲੋ ਦੁੱਧ ਚੋਣ ਦੀ ਝਾਕ ਰੱਖਦੇ ਵੀ ਇਹੋ ਜਿਹਾ ਸਾਨੂੰ ਜਾਨਵਰ ਮਿਲੇ, ਠੀਕ ਆ ਜੀ। ਤੇ ਇਹ ਝੋਟੀ ਨਾਲ ਤੁਸੀਂ ਸੌਦਾ ਲਾ ਲਿਆ ਜੇ, ਵੱਡੀ ਝੋਟੀ ਆ। ਬਾਕੀ ਨਾੜਾ ਨੂੜਾ ਵੇਨਸ ਵੂਨਸ ਪਿੰਡੇ ਦੇ ਉੱਪਰ ਕਾਫੀ ਤੁਹਾਨੂੰ ਦਿਖਾਈ ਦੇ ਰਹੀਆਂ ਨੇ, ਠੀਕ ਆ। ਇਧਰ ਅਡਰ ਦੀ ਕੁਆਲਿਟੀ ਦੀ ਗੱਲ ਕਰਕੇ ਓਨਾ ਹੀ ਗਾਹ ਤੇ ਓਨਾ ਹੀ ਪਛਾਣ ਲੇਵਾ ਕਰਮਾਂ ਵਾਲੀ ਦਾ। ਲੈ ਵੀ ਅੱਜ ਲਾਡੀ ਵੀਰੇ ਦੋ ਹੀ ਆਪਣੇ ਕੋਲ ਪਸ਼ੂ ਸੀਗੇ, ਇੱਕ ਸੰਪਰਕ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ, ਦੋ ਹੀ। ਹਾਂਜੀ, ਨੰਬਰ ਹੈਗਾ ਜੀ 98559 00482।
ਹਾਂਜੀ, ਓਕੇ।
ਹਾਂਜੀ, ਵਾਹ, ਚੜ੍ਹਦੀ ਕਲਾ ਜੀ।
ਹੋਰ ਕੋਈ ਗੱਲਬਾਤ? ਠੀਕ ਹੈ ਵੀਰੇ, ਚਲੋ ਮਿਹਰਬਾਨੀ।
ਹਾਂਜੀ,
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।